ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Dairy Farm Management ਦੇ ਉੱਤੇ। ਅੱਜ ਆਪਾਂ ਇੱਕ ਮੱਝ ਦੀ ਜਿਹੜੀ ਹੈਗੀ ਵੀਡੀਓ ਬਣਾਉਣ ਲੱਗੇ ਆ। ਇਸ ਦੀ ਭਰਾ ਨੇ ਘਰੇ ਹੀ ਪਸ਼ੂ ਰੱਖੇ ਹੋਏ ਆ। ਪਹਿਲਾਂ ਵੀਰ ਦਾ ਮੱਝਾਂ ਦਾ ਕੰਮ ਸੀਗਾ ਜ਼ਿਆਦੇ, ਤੇ ਹੁਣ ਇਹਨਾਂ ਨੇ ਨਾਲ ਇਹ ਸ਼ੈੱਡ ਦਾ ਕੰਮ ਕਰ ਲਿਆ ਹੈਗਾ, ਤੇ ਇਹਦੇ ਕਰਕੇ ਜਿਵੇਂ ਜਿਵੇਂ ਪਸ਼ੂ ਤਿਆਰ ਹੁੰਦੇ ਮੱਝਾਂ ਦੇ ਵਿੱਚ ਬਈ ਸੇਲ ਕਰਦਾ ਹੈਗਾ। ਅੱਜ ਇਹ ਜਿਹੜੀ ਹੈਗੀ ਆ ਮੱਝ ਸੇਲ ਕਰਨੀ, ਇਹਦੀ ਡਿਟੇਲ ਆਪਾਂ ਵੀਰ ਤੋਂ ਸਾਰੀ ਲੈ ਲੈਂਦੇ ਆ ਵੀ ਇਹਦੀ ਕੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ ਆਪਣਾ ਐਡਰੈਸ ਦੱਸਿਓ ਪ੍ਰੋਪਰ।
ਆਪਣਾ ਐਡਰੈਸ ਪ੍ਰੋਪਰ ਪਿੰਡ ਆਪਣਾ ਹੈਗਾ ਜੀ ਨੱਥਲ ਵਾਲਾ, ਡਾਕਖਾਨਾ ਗੋਲੇ ਵਾਲਾ ਪੈਂਦਾ ਤੇ ਜ਼ਿਲ੍ਹਾ ਫਰੀਦਕੋਟ ਹੈ ਜੀ।
ਜ਼ਿਲ੍ਹਾ ਫਰੀਦਕੋਟ।
ਹਾਂਜੀ
ਜਦੋਂ ਫਰੀਦਕੋਟ ਤੋਂ ਫਿਰੋਜ਼ਪੁਰ ਨੂੰ ਆਪਾਂ ਸੜਕ ਜਾਂਦੇ ਆ ਤਾਂ ਗੋਲੇ ਵਾਲੇ ਤੋਂ ਸੜਕ ਖੱਬੇ ਹੱਥ ਨੂੰ ਮੁੜਦੀ ਆ, ਦੋ ਕਿਲੋਮੀਟਰ ਮੇਨ ਰੋਡ ਤੋਂ ਆਪਣਾ ਜਿਹੜਾ ਹੈਗਾ ਪਿੰਡ ਆ ਜਾਂਦਾ ਹੈਗਾ।
ਹਾਂਜੀ, ਦੋ ਕਿਲੋਮੀਟਰ ਤੇ ਦੂਰ ਆਪਣਾ ਪਿੰਡ ਹੈ ਜੀ। ਹਾਂਜੀ,
ਅੱਛਾ ਜੀ, ਆਪਣਾ ਜਿਹੜਾ ਹੈਗਾ ਐਨੀਮਲਾਂ ਦਾ ਕੰਮ ਆ ਜਿਹੜੇ ਕਦੋਂ ਕਦੋਂ ਕਰਦੇ ਹੋ ਤੁਸੀਂ ਮੱਝਾਂ ਦਾ ਤੇ ਗਾਵਾਂ ਦਾ?
ਜਿਹੜਾ ਮੱਝਾਂ ਦਾ ਤਾਂ ਜੀ ਸ਼ੁਰੂ ਤੋਂ ਹੀ ਜਦੋਂ ਦੇ ਬਾਪੂ ਹੁਣੀ ਕਰਦੇ ਸੀ ਉਦੋਂ ਦੇ ਕਰਦੇ ਆਏ।
ਉਦੋਂ ਤੋਂ ਹੀ ਹੈ। ਗਾਵਾਂ ਦਾ ਯਾਨੀ ਕਿ ਹੁਣ ਸ਼ੁਰੂ ਕਰਨ ਲੱਗੇ ਆ।
ਗਾਵਾਂ ਦਾ ਦੋ ਸਾਲ ਹੋ ਗਏ, ਜਿਹੜਾ ਪ੍ਰੋਪਰ ਆਪਾਂ ਨੂੰ ਅਜੇ ਸਾਲ ਹੀ ਹੋਇਆ ਕੀਤੇ ਨੂੰ।
ਠੀਕ ਹੈ, ਜਿਹੜਾ ਇਹ ਕੰਮ ਨਾਲ ਆਪਾਂ ਹੁਣ ਸ਼ੁਰੂ ਕੀਤਾ, ਇਹ ਸ਼ੈੱਡ ਵਗੈਰਾ ਸਾਰਾ ਆਪਾਂ ਨਵਾਂ ਹੀ ਪਾਇਆ ਹੈਗਾ, ਤੇ ਇਹਦੇ ਕਰਕੇ ਹੀ ਆਪਾਂ ਹੁਣ ਜਿਹੜੇ ਹੈਗੇ ਪਸ਼ੂ ਵੇਚਣ ਲੱਗੇ ਆ।
ਹਾਂਜੀ ਹਾਂਜੀ, ਨਵਾਂ ਨਵਾਂ ਜੀ। ਹਾਂਜੀ ਹਾਂਜੀ, ਜਗ੍ਹਾ ਦੀ ਪ੍ਰੋਬਲਮ ਤੁਸੀਂ ਵੇਖੋ ਕਿ ਆਪਣਾ ਪੰਦਰਾਂ ਵੀਹ ਪਸ਼ੂਆਂ ਦਾ ਹੀ ਆ।
ਪਸ਼ੂ ਰੱਖ ਸਕਦੇ ਉਹ ਪੂਰੇ ਹੋ ਗਏ ਸਾਰੇ।
ਹਾਂਜੀ, ਤੇ ਮੰਨ ਲਓ ਸਿਆਲ 'ਚ ਵੱਛੀਆਂ ਜਿਹੜੀਆਂ ਉਹ ਆਪਣੇ ਕੋਲੇ ਇੱਧਰ ਰੋਕਣੀਆਂ ਪੈਣਗੀਆਂ ਆਪਾਂ ਨੂੰ ਪਸ਼ੂ।
ਠੀਕ, ਉਹਦੇ ਕਰਕੇ ਆਪਾਂ ਹੁਣ ਇਧਰੋਂ ਜਿਵੇਂ ਜਿਵੇਂ ਪਸ਼ੂ ਮੱਝਾਂ ਤਿਆਰ ਹੁੰਦੀਆਂ ਆਪਾਂ ਸੇਲ ਕਰਦੇ ਆ।
ਹਾਂਜੀ, ਤਿਆਰ ਤਿਆਰ ਹੋਣਗੇ, ਆਪਾਂ ਸੇਲ ਕਰਨੇ ਆ।
ਅੱਛਾ, ਜਿਹੜੀ ਆਪਾਂ ਅੱਜ ਇਹ ਮੱਝ ਆਪਾਂ ਦਿਖਾਉਣ ਲੱਗੇ ਆ, ਇਹਦੀ ਕੀ ਡਿਟੇਲ ਹੈ, ਕਿੰਨਵਾਂ ਸੂਆ ਜੀ ਸੂਣੀ ਐਤਕੀ?
ਹਾਂਜੀ, ਇਹ ਤੀ ਇਸ ਵਾਰ ਤੀਜੇ ਸੂਏ ਸੂਣੀ ਆ ਜੀ, ਤੇ ਇਹਨੂੰ ਸੈਗ ਦਾ ਇੱਕੀ ਇੱਕ ਸੌ ਗਿਆਰਾਂ ਸੀਮਨ ਲੱਗਾ ਹੋਇਆ ਜੀ।
ਤੀਜੇ। ਠੀਕ ਆ। ਇਹ ਹੈ ਕਿਹੜੇ ਚ ਪੈਂਦਾ ਕਿਹੜਾ ਸੀਮਨ? ਉਹ ਨੀਲੀ ਰਾਵੀ ਕਿ ਮੁਰ ਨੀਲੀ ਰਾਵੀ ਚ ਲੱਗਾ ਵਾ।
ਨੀਲੀ ਰਾਵੀ, ਨੀਲੀ ਰਾਵੀ। ਹਾਂਜੀ ਹਾਂਜੀ,
ਤੇ ਇਹ ਆਪ ਮਿਕਸ ਲੱਗਦੀ ਹੈ ਕਿ ਨੀਲੀ ਰਾਵੀ ਸੀ, ਇਹਦਾ ਕੀ ਆ?
ਇਹ ਆਪ ਇਹਦੀ ਮਾਂ ਤਾਂ ਨੀਲੀ ਰਾਵੀ ਦੀ ਸੀ, ਉਦੋਂ ਪਤਾ ਨਹੀਂ ਸੀ, ਜਾਣਕਾਰੀ ਨਹੀਂ ਸੀ ਵੀ ਆਪਾਂ ਮੰਨ ਲਓ ਮੋਹਰਾ ਦਾ ਟੀਕਾ ਭਰਾਤਾ ਸੀ ਤੇ।
ਠੀਕ ਹੈ, ਟੀਕਾ ਮੁਰਾ ਦਾ ਭਰਾਤਾ ਤਾਂ ਕਰਕੇ ਕ੍ਰਾਸ ਚ ਆ ਗਈ।
ਹਾਂਜੀ ਹਾਂਜੀ, ਤਾਂ ਤਾਂ ਕਰਕੇ ਕਰੋ।
ਤੇ ਬੱਚੇ ਕਿੱਧਰ ਜਾਂਦੇ ਇਹਦੇ?
ਬੱਚੇ ਇਹਦੇ ਨੀਲੀ 'ਚ ਹੀ ਜਾਂਦੇ ਆ ਜੀ। ਪਿਛਲੇ ਸਾਲ ਪਹਿਲੇ ਸੂਏ ਦੀ ਚਾਰ ਸੌ ਅੱਸੀ ਜਿਹੜਾ ਏ ਬੀ ਸੀ ਵੀਰਾਵਲੀ ਦਾ, ਉਹਦੀ ਆ ਕੱਟੀ ਆ ਜੀ।
ਠੀਕ ਹੈ, ਠੀਕ ਹੈ, ਇਹਦੀ ਕੱਟੀ ਹੈ।
ਹਾਂਜੀ, ਨਾਲ ਵਾਲੀ ਇਹਦੀ ਭੈਣ ਆ ਜੀ, ਉਹ ਟੈਂਕ ਦੀ ਆ।
ਤੇ ਉਹ ਨਾਲ ਵਾਲੀ ਜਿਹੜੀ ਪੂਰੀ, ਠੀਕ ਆ, ਉਹ ਇਹਦੀ ਭੈਣ ਆ ਟੈਂਕ ਦੀ ਆ ਉਹ।
ਹਾਂਜੀ,
ਤੇ ਕਿਸਾਨ ਵੀਰੋ, ਇਹ ਜਿਹੜੀ ਹੈਗੀ ਪੈਂਦੀ ਨੀਲੀ ਰਾਵੀ ਚ, ਪਰ ਇਹ ਜਦੋਂ ਬਾਈ ਕਹਿੰਦਾ ਨੌਲੇਜ ਨਹੀਂ ਸੀ ਉਦੋਂ ਗਲਤ ਕ੍ਰਾਸ ਹੋਣ ਕਰਕੇ ਜਿਹੜੀ ਮਤਲਬ ਮਿਕਸ ਹੋ ਗਈ ਆ। ਪਰ ਜਿਹੜੇ ਕਿ ਬੱਚੇ ਦਿੰਦੀ ਆ ਉਹ ਨੀਲੀ ਰਾਵੀ ਚ ਹੀ ਦਿੰਦੇ ਆ, ਤੇ ਸੀਮਨ ਵੀ ਨੀਲੀ ਰਾਵੀ ਦਾ ਲੱਗਾ। ਜੇ ਕੋਈ ਭਰਾ ਸ਼ੌਕੀਨ ਆ ਨੀਲੀ ਰਾਵੀ ਦਾ ਉਹ ਲਿਜਾ ਸਕਦਾ ਗਾ, ਵੀ ਜੇ ਕੱਟੀ ਆ ਗਈ ਤਾਂ ਉਹ ਪਿਓਰ ਹੀ ਨੀਲੀ ਰਾਵੀ ਚ ਆਊਗੀ। ਅੱਛਾ ਵੀਰੇ, ਮਤਲਬ ਆਪਣੇ ਕੋਲੇ ਦੂਜੇ ਸੂਏ ਚ ਨੇ ਕਿੰਨਾ ਕੁ ਦੁੱਧ ਕੱਢਿਆ ਹੈਗਾ?
ਦੂਜੇ ਸੂਏ ਨੇ ਆਪਣੇ ਕੋਲੇ ਚੌਦਾਂ ਕਿਲੋ ਦੁੱਧ ਦਿੱਤਾ ਜੀ।
ਚੌਦਾਂ ਕਿਲੋ ਦੁੱਧ ਦਿੱਤਾ ਹੈਗਾ। ਐਤਕੀ ਤੀਜਾ ਸੂਆ ਸੂਣੀ ਆ।
ਹਾਂਜੀ ਹਾਂਜੀ, ਦਿਨ ਚਾਰ ਪੰਜ ਜੀ।
ਦਿਨ ਕਿੰਨੇ ਬਾਕੀ ਇਹਦੇ ਲਈ? ਚਾਰ ਪੰਜ ਦਿਨ ਅਜੇ ਲਊਗੀ।
ਹਾਂਜੀ,
ਠੀਕ ਆ, ਤੇ ਮੁੱਲ ਕੀ ਕਰਦੇ ਆਪਾਂ ਇਹਦਾ?
ਮੁੱਲ ਇਹਦਾ ਆਪਾਂ ਇੱਕ ਪੱਚੀ।
ਇੱਕ ਪੱਚੀ।
ਹਾਂਜੀ, ਮੌਕੇ ਤੇ ਹੋ ਜਾਊਗਾ ਜੀ ਥੋੜਾ ਬਾਲਾ, ਬਸ
ਮਾਨਤਾਨ ਵਗੈਰਾ ਜੀ ਵੀ ਜਾਣੀ ਕਿ ਉਹਨਾਂ ਉਹਨਾਂ ਹੀ ਆ।
ਉਹਨਾਂ ਕੀ ਆਪਾਂ ਮੰਗੇ ਉਹਨੇ ਕਾ
ਠੀਕ ਆ, ਖੋਲ ਕੇ ਦਿਖਾ ਦਿਓ ਜੀ, ਆਪਾਂ ਤੋਰ ਕੇ ਦਿਖਾ ਦਈਏ।
ਦਿਖਾ ਦਿੰਨੇ।
ਕਿਸਾਨ ਵੀਰੋ, ਤੁਹਾਨੂੰ ਤੋਰ ਕੇ ਦਿਖਾ ਦਿੰਦੇ ਹਾਂ। ਕਈ ਵਾਰੀ ਪਸ਼ੂ ਜਦੋਂ ਕੋਈ ਬਾਹਰੋਂ ਉੱਪਰਾ ਬੰਦਾ ਆਉਂਦਾ ਥੋੜ੍ਹਾ ਜਿਹਾ ਡਰਦਾ, ਕਿਉਂਕਿ ਨੋਰਮਲ ਮੱਝਾਂ ਦੇ ਵਿੱਚ ਜਿਹੜੇ ਆਪਣੇ ਆਮ ਘੱਟ ਜਾਂਦੇ ਆ, ਤਾਂ ਕਰਕੇ ਕਈ ਵਾਰੀ ਪਸ਼ੂ ਡਰ ਜਾਂਦਾ। ਹੁਣ ਤੁਸੀਂ ਪਿੱਛੋਂ ਦੇਖ ਲਓ, ਪਿੱਛੋਂ ਪੈਰ ਆ ਜਿਹੜੇ ਮਗਰਲੇ ਉਹ ਵੀ ਗੁਲਾਬੀ 'ਚ ਆ, ਪੂਛ ਵੀ ਘੱਟੋ ਘੱਟ ਇੱਕ ਫੁੱਟ ਵਾਂਗੂ ਆ ਤੇ ਚੌੜੀ ਬਹੁਤ ਆ, ਪਿੱਠ ਪੁੜਾ ਬਹੁਤ ਚੌੜਾ ਮੱਝ ਦਾ। ਇਹ ਤੋਂ ਇਹ ਲੱਗਦਾ ਵੀ ਪਸ਼ੂ ਜਿਹੜਾ ਹੈਗਾ ਦੁੱਧ ਚੰਗਾ ਪਾ ਦਿੰਦਾ ਜਿਹੜੀ ਪਿੱਠ ਪੁੜੇ ਦੀ ਆ। ਅੱਖ ਦੇਖ ਲਓ ਤੁਸੀਂ, ਬਿਲਕੁਲ ਚਿੱਟੀ ਆ, ਵਿੱਚੋਂ ਨੀਲੀ ਆ, ਮੱਥੇ 'ਚ ਵੀ ਬੱਲ ਆ, ਰਾਜੀ ਚੰਗੀ ਆ, ਸੰਭਾਲ ਚੰਗੀ ਆ। ਸੂਣ 'ਚ ਅਜੇ ਪੰਜ ਦਿਨ ਲੈਂਦੀ ਆ। ਥਾਣਾ ਵਾਨਾ ਦੇਖ ਲਓ ਤੁਰਦੀ ਦਾ, ਹਜੇ ਪੰਜ ਛੇ ਦਿਨ ਲੈਂਦੀ ਆ, ਹਜੇ ਭਰੂਗੀ, ਨੇੜੇ ਜਾ ਕੇ ਭਰੂਗੀ। ਬਸ ਊਂ ਦੁੱਧ ਲਾਉਣਾ ਸ਼ੁਰੂ ਕਰਤਾ ਹੈਗਾ। ਦਿਨ ਆਉਣਾ ਇਹ ਆ ਵੀ ਪਸ਼ੂ ਦਾ ਗਰਮੀ ਦੇ ਵਿੱਚ ਕੋਈ ਨਹੀਂ ਗਾ, ਚਾਰਾਂ ਦਿਨਾਂ ਤੇ ਵੀ ਸੂ ਸਕਦੀ ਹੈ, ਹਫ਼ਤਾ ਵੀ ਲੈ ਸਕਦੀ ਹੈ। ਇਹ ਦੇਖੋ ਵੀ ਕਿੰਨਾ ਕੁ ਟਾਈਮ ਲੈ ਜੂਗੀ, ਪਰ ਇਹ ਹੈਗਾ ਵੀ ਦੁੱਧ ਪਾਉਣਾ ਸ਼ੁਰੂ ਕਰਤਾ ਹੈਗਾ, ਬਾਹਲੇ ਦਿਨ ਲੈਂਦੀ ਨਹੀਂ ਗੀ। ਤੁਹਾਨੂੰ ਥੱਲੋਂ ਥਣ ਵੀ ਦਿਖਾ ਦਿੰਦੇ ਆ ਨੇੜੇ ਕਰਕੇ। ਮੁੱਠੀ ਚ ਆਉਣ ਵਾਲੇ ਥਣ ਆ, ਹਜੇ ਹਵਾਨੇ ਦੇ ਵਿੱਚ ਢਿੱਲ ਬਹੁਤ ਪਈ ਆ। ਜਿਹੜੇ ਭਰਾ ਨੇ ਕਿਸੇ ਨੇ ਲੈਣੀ ਆ। ਆਪਣੇ ਚੁਆਈ ਤੁਸੀਂ ਕਰਦੇ ਹੋ ਜਾਂ ਆਪਣੇ ਬੁੜੀਆਂ ਕਰਦੀਆਂ ਸੀ ਜੀ?
ਨਹੀਂ, ਆਪ ਹੀ ਕਰਦੇ ਹਾਂ।
ਚੋਣ ਚ ਕਿਵੇਂ ਪੋਲੀ ਆ?
ਪੋਲੀ ਪੋਲੀ, ਹਾਂ। ਮੰਨ ਲਓ ਕੋ ਆਪਾਂ ਇਹ ਨਹੀਂ ਇੱਕ, ਇੱਕ ਮਹੀਨਾ ਬੱਚਾ ਛੱਡੀ ਦਾ ਥੱਲੇ, ਮੰਨ ਲਓ ਉਸ ਤੋਂ ਬਾਅਦ ਬੱਚਾ ਨਹੀਂ ਛੱਡਦੇ।
ਠੀਕ ਹੈ, ਬੱਚਾ ਵੀ ਨਹੀਂ ਛੱਡਦੇ ਕਿ ਉਵੇਂ ਮਿਲ ਜਾਂਦੇ,
ਹਾਂਜੀ, ਪਹਾੜੇ ਤੇ ਚੋਣੀ ਆ ਜਦੋਂ ਚੋਣੀ ਆ, ਤੇ ਪ੍ਰੋਪਰ ਸੱਤ ਅੱਠ ਮਹੀਨੇ ਲੰਮਾ ਮਿਲਦੀ ਹੈ ਬੰਨ ਤੱਕ। ਆਪਾਂ ਆਪ ਆਪ ਡਰਾਈ ਕਰਦੇ ਹਾਂ।
ਬੰਨ ਤੱਕ ਮਿਲ ਜਾਂਦੇ ਮਗਰ ਵੀ ਆਪ ਡਰਾਈ ਕਰਦੇ।
ਹਾਂਜੀ, ਇਹ ਨਹੀਂ ਹੈਗਾ ਦੋ ਮਹੀਨੇ ਮਿਲ ਕੇ ਤੇ।
ਕਿਸਾਨ ਵੀਰੋ, ਤੁਸੀਂ ਦੇਖ ਲਓ, ਤੁਹਾਨੂੰ ਦਿਖਾਤੀ, ਜਿਹੜੇ ਭਰਾ ਨੂੰ ਚੰਗੀ ਲੱਗਦੀ ਉਹ ਆ ਕੇ ਤਸੱਲੀ ਕਰਕੇ ਜਿਹੜੀ ਮੱਝ ਖਰੀਦ ਸਕਦਾ ਹੈਗਾ। ਤੁਹਾਨੂੰ ਜਿੰਨੀ ਕੁ ਆਪਾਂ ਨੂੰ ਸਮਝ ਸੀ ਉਸ ਹਿਸਾਬ ਨਾਲ ਤੁਹਾਨੂੰ ਪਸ਼ੂ ਦਿਖਾਤਾ ਹੈਗਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।